ਕੱਚੇ ਮੁਲਾਜ਼ਮਾਂ ਨੂੰ ਪੱਕਿਆ ਕਰੋ, ਪੱਕਿਆ ਕਰੋ, ਪੱਕਿਆ ਕਰੋ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਬਿਜਲੀ ਮੁਲਾਜ਼ਮਾਂ ਦੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਾਰੇਬਾਜ਼ ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਮਨਜੀਤ ਸਿੰਘ ਦਾਸਰ, ਮੀਤ ਪ੍ਰਧਾਨ ਪੰਜਾਬ ਪੀਐਸਸੀਬੀ ਇੰਪਲਾਈਜ਼ ਫੈਡਰੇਸ਼ਨ। ਅੱਜ ਅਸੀਂ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਜੁਆਇੰਟ ਫੋਰਮ ਔਰ ਪੰਜਾਬ ਡੇ ਕੌਂਸਲ ਉਹਨਾਂ ਦੇ ਉਹਨਾਂ ਦੇ ਸੱਦੇ ਤੇ ਤਿੰਨ ਦਿਨ ਤੋਂ ਸਾਰੇ ਸਾਥੀ ਤਕਰੀਬਨ ਹੜਤਾਲ ਤੇ ਚੱਲ ਗਏ ਆ। ਪਚਾਨਵੇਂ ਪਰਸੈਂਟ ਤੋਂ ਉੱਪਰ ਹੜਤਾਲ ਆ। ਉਹ ਸਾਡੀਆਂ ਡਿਮਾਂਡਸ ਜਿਹੜੀਆਂ ਇਹਨਾਂ ਨੇ ਸਾਡੇ ਕੋਲ ਬਾਰ-ਬਾਰ ਮੀਟਿੰਗਾਂ ਕਰਾਈਆਂ, ਬਾਰ-ਬਾਰ ਮੀਟਿੰਗਾਂ ਕਰਨ ਤੋਂ ਬਾਅਦ 'ਚ ਫਿਰ ਇਹਨਾਂ ਨੇ ਪੰਦਰਾਂ ਅਗਸਤ ਦਾ ਟਾਈਮ ਬਾਉਂਡ ਕੀਤਾ ਵੀ ਪੰਦਰਾਂ ਅਗਸਤ ਤੱਕ ਜੋ ਸਾਡੀਆਂ ਤੁਹਾਡੀਆਂ ਮੰਨੀਆਂ ਮੰਗਾਂ ਨੇ, ਇਹ ਸਾਰੀਆਂ ਲਾਗੂ ਕੀਤੀਆਂ ਜਾਣਗੀਆਂ, ਕਿਉਂਕਿ ਮੁਲਾਜ਼ਮ ਜਮਾਤ ਨਾਲ ਬਹੁਤ ਵੱਡਾ ਧੱਕਾ ਹੁੰਦਾ ਜਾ ਰਿਹਾ। ਜੋ ਅਸੀਂ ਵੇਖਦੇ ਨਵੇਂ ਨਵੇਂ ਆਏ ਹਾਂ, ਉਸ ਤੋਂ ਬਾਅਦ ਤੁਹਾਡੇ ਅਸੀਂ ਜੇ ਇੰਕਰੀਮੈਂਟ ਵੀ ਵੇਖੀਏ ਤੇ ਉਦੋਂ ਜਿਹੜਾ ਮੁਲਾਜ਼ਮ ਦੀ ਇੰਪਲਾਈ ਸੀ ਉਹਦੀ ਰੇਟ ਹੁੰਦਾ ਸੀ ਤਿੰਨ ਪੁਆਇੰਟ ਨੌਂ ਪਰਸੈਂਟ ਤੇ ਅਫਸਰ ਨੂੰ ਲਾਇਆ ਜਾਂਦਾ ਸੀ ਦੋ ਪੁਆਇੰਟ ਛੇ, ਪਰ ਇਹਨਾਂ ਖੋਤਾ ਘੋੜਾ ਬਰਾਬਰ ਕਰਕੇ ਇਹਨਾਂ ਤਿੰਨ ਪਰਸੈਂਟ ਲਾਤਾ, ਅਫਸਰ ਨੂੰ ਤਿੰਨ ਪਰਸੈਂਟ ਕਰਤਾ ਤੇ ਤਿੰਨ ਪਰਸੈਂਟ ਹੀ ਮੁਲਾਜ਼ਮਾਂ ਨੂੰ ਦੇ ਰਿਹਾ, ਜਿਹੜਾ ਕਿ ਮੁਲਾਜ਼ਮਾਂ ਨੂੰ ਬਹੁਤ ਵੱਡਾ ਧੱਕਾ ਹੋ ਰਿਹਾ। ਉਹਦੇ ਸਕੇਲ ਮੁਲਾਜ਼ਮ ਦੇ ਡਾਊਨ ਤੁਰੇ ਜਾਣ ਡੇ ਤੇ ਜਿਹੜਾ ਅਫਸਰ ਆ ਉਹਦੀ ਅਗਾਂਹ ਜਿਹੜੀ ਸਕੇਲ ਆ ਉੱਪਰ ਤੇ ਜਾਈ ਜਾਂਦੇ ਆ। ਤੇ ਹੋਰ ਜਿਹੜੀਆਂ ਡਿਮਾਂਡ ਸਾਡੀਆਂ ਵੀ ਖਾਸ ਕਰ ਸਭ ਤੋਂ ਵੱਡੀ ਜਿਹੜੀ ਗੱਲ, ਜਿਹੜੇ ਸਾਡੇ ਨਵੇਂ ਸਾਥੀ ਆਏ ਆ ਉਹਨਾਂ ਨੂੰ ਵੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇ। ਤੇ ਜਿਹੜੀ ਸੈਂਟਰ ਸਰਕਾਰ ਆ ਉਹਦੇ ਤੋਂ ਇਹਨੇ ਵੱਖਰੇ ਕਰ ਸਕਦੇ ਆ। ਇਹਨੇ ਪੰਜਾਬ ਸਰਕਾਰ ਨੇ ਆਉਂਦੇ ਹੀ ਸਭ ਕਿਹਾ ਵੀ ਅਸੀਂ ਬਦਲਾਅ ਲਿਆਵਾਂਗੇ, ਇਸ ਨਵਾਂ ਇੱਕ ਤੁਹਾਨੂੰ ਨਿਜ਼ਾਮ ਪੈਦਾ ਕਰਕੇ ਦੇਵਾਂਗੇ, ਤੁਸੀਂ ਦਰੀਆਂ ਤੇ ਨਹੀਂ ਬਹਿਣ ਦਿੰਦੇ, ਤੁਹਾਨੂੰ ਕੋਈ ਧਰਨੇ ਮੁਜ਼ਾਹਰੇ ਲਾਉਣ ਦੀ ਲੋੜ ਨਹੀਂ ਪਊਗੀ। ਇੱਕ ਐਸਾ ਸਮਾਜ ਦੇ ਕੇ ਜਾਵਾਂਗੇ ਜਿਹਦਾ ਨਾਂ ਸੀ ਇਨਕਲਾਬ, ਜਿਹੜਾ ਭਗਤ ਸਿੰਘ ਨੇ ਸਭ ਤੋਂ ਪਹਿਲਾਂ ਇਸ ਧਰਤੀ ਉੱਤੇ ਇਸ ਦੁਨੀਆ ਵਿੱਚ ਉਸ ਨਾਅਰੇ ਨੂੰ ਲਾਇਆ ਤਾਂ ਉਸ ਨਾਅਰੇ ਨੂੰ ਇਹਨਾਂ ਨੇ ਵਰਤਿਆ। ਇਨਕਲਾਬ ਦਾ ਮਤਲਬ ਵੈਸੇ ਇਹ ਆ ਵੀ ਗਮਾਂ ਦੀ ਰਾਹਤ ਖਤਮ ਕਰਨੀ, ਪਰ ਗਮਾਂ ਦੀ ਛੱਡ ਕੇ ਸਾਡੇ ਨਵੇਂ ਬੱਚੇ ਜਿਹੜੇ ਆ ਉਹਨਾਂ ਨੂੰ ਜਿੰਨੀ ਕੁੱਟ ਪੈ ਰਹੀ ਹੈ, ਜਿੰਨੇ ਸਾਡੇ ਧੀਆਂ ਨੂੰ ਕੁੱਟ ਪੈ ਰਹੀ ਆ ਤੇ ਜਿੰਨਾ ਲਾਈਨਾਂ 'ਚ ਲੱਗ ਕੇ ਜੋ ਹਾਲਾਤ ਬਣੇ ਪਏ ਆ, ਤੇ ਉਸ ਕਿਹੜੇ ਗਮ ਖਤਮ ਕੀਤੇ ਇਸ ਬੰਦੇ ਨੇ। ਝੂਠ ਦੇ ਉਹ ਭੰਡ ਦੀ ਅਵਸਥਾ ਬਣਾਈ ਤੇ ਭੰਡ ਦੀ ਸਰਕਾਰ, ਭੰਡਾਂ ਵਰਗੀ ਸਰਕਾਰ ਬਣਾ ਕੇ ਸਾਨੂੰ ਪੇਸ਼ ਕਰ ਦਿੱਤੀ, ਜਿਹੜਾ ਜੋ ਸਾਨੂੰ ਲੋਕਾਂ ਨੂੰ ਭਰੋਸਿਆ ਸਾਡੀਆਂ ਵੀ ਇੱਥੇ ਬਹੁਤ ਸੋਹਣਾ ਹੀ ਇੱਕ ਰੰਗਲਾ ਪੰਜਾਬ ਪੈਦਾ ਕਰ ਦਾਂਗੇ, ਅੰਗਰੇਜ਼ ਇੱਥੇ ਪੜ੍ਹਨ ਆਇਆ ਕਰਨਗੇ। ਸਾਡੇ ਬੱਚੇ ਫੇਰ ਅੱਜ ਕੈਨੇਡਾ ਅਮਰੀਕਾ ਦੂਜੇ ਧੱਕੇ ਧੋੜੇ ਖਾ ਰਹੇ। ਜਿਹੜੀ ਸਾਡੀਆਂ ਡਿਮਾਂਡ ਨੇ ਉਹਨਾਂ ਨੂੰ ਖੂੰਜੇ ਲਾਉਣਾ ਲਾਉਣਾ ਸੀ। ਸਾਡੀ ਜਿਹੜੀ ਸਮਾਜਿਕ ਲੁਕਾਈ, ਸਮਾਜਿਕ ਜਿਹੜਾ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਸੀ, ਉਹ ਪਛਾਣ ਧੱਕਿਆ ਜਾ ਰਿਹਾ, ਜਦ ਜਦ ਕਿ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਸੁਪਨੇ ਜਿਹੜੀ ਜਰਖੇਜ਼ ਧਰਤੀ ਮੇਰੇ ਪੰਜਾਬ ਦੀ, ਸਾਡੇ ਗੁਰੂਆਂ ਦੀ, ਇਹ ਸਰਬੱਤ ਦੇ ਕਨਸੈਪਟ ਨਾਲ ਕੂਕ ਕੂਕਦੀ ਰਹਿੰਦੀ ਰੋਜ਼, ਇਹ ਕੂਕਦੀ ਰਹਿੰਦੀ ਹੈ ਵੀ ਇੱਥੇ ਕੋਈ ਵੀ ਆਦਮੀ ਮਤਲਬ ਅਮ, ਤੰਗ ਤੋਸ਼ੀ ਨਾ ਜਾਵੇ। ਪਰ ਜਿਹੜਾ ਭ- ਭਗਵੰਤ ਮਾਨ ਆ ਤੇ ਇਹਦੀ ਮੈਨੇਜਮੈਂਟ ਆ ਤੇ ਜਿਹੜਾ ਈਟੀਓ, ਜਿਹੜਾ ਬਿਜਲੀ ਮੰਤਰੀ ਆ, ਇਹਨਾਂ ਨੇ ਇਸ ਤੇ ਠੇਕਾ ਲੈ ਲਿਆ ਵੀ ਝੂਠ ਹੀ ਬੋਲਣਾ, ਸੱਚ ਦਾ ਲਾਗੇ ਲਾਗੇ ਨਹੀਂ ਜਾਣਾ। ਤੋਂ ਝੂਠ ਦੇ ਕਰਕੇ ਸਾਰਾ ਕੁਝ ਝੂਠ ਬੋਲ ਕੇ ਜਿਹੜੀਆਂ ਸਾਡੀਆਂ ਡਿਮਾਂਡ ਨੇ ਉਹਨਾਂ ਨੂੰ ਬਿਲਕੁਲ ਪੁੱਠੇ ਲਾ ਕੇ ਸਾਨੂੰ ਜੋ ਕੋਈ ਦੇ ਨਹੀਂ ਰਹੇ, ਫਿਰ ਸਾਡਾ ਅਖੀਰ ਦਾ ਹਥਿਆਰ ਅਸੀਂ ਤੇ ਉਹ ਜਾ- ਜਾਰੀ ਕੀਤਾ ਵਾ। ਉਹ ਸਾਡੇ ਇੱਥੋਂ ਦੇ ਲਿਖਾਰੀ ਵੀ ਜਿਹੜੇ ਆ, ਉਹ ਵੀ ਤਕਰੀਬਨ ਬੜਾ ਸੋਹਣਾ ਬੋਲਦੇ ਆ ਕਿ ਜਿੱਤ ਦੇ ਨਿਸ਼ਾਨ ਲਾਏ ਜਾਂਦੇ ਝੰਡੇ ਜਾਂ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਦੂਜਾ ਵਾਰ ਖੰਡੇ ਨਾਲ। ਅਸੀਂ ਪਹਿਲਾ ਵਾਰ ਜਿਹੜਾ ਸਾਡਾ ਮੁਲਾਜ਼ਮ ਦਾ ਦਸਾਂ ਦੀ ਕਰਕੇ ਖਾਣ ਵਾਲੇ ਮਿਹਨਤੀ ਲੋਕਾਂ ਦਾ, ਮੁਲਾਜ਼ਮਾਂ ਦਾ, ਅਸੀਂ ਇਹਨਾਂ ਨੂੰ ਏਜੰਡਾ ਦਿੱਤਾ, ਏਜੰਡੇ ਤੇ ਡਿਸਕਸ਼ਨ ਹੋਈ, ਡਿਸਕਸ਼ਨ ਹੋਈ, ਉੱਥੇ ਫੈਸਲੇ ਹੋ ਗਏ। ਫੈਸਲੇ ਹੋਣ ਤੋਂ ਬਾਅਦ ਜਦੋਂ ਫਿਰ ਇਹਨਾਂ ਨੂੰ ਦੇਣਾ ਕੁਝ ਨਹੀਂ, ਫਿਰ ਸਾਨੂੰ ਅੰਦੋਲਨ ਦਾ ਰਾਹ ਅਖਤਿਆਰ ਕਰਨਾ ਪਿਆ। ਸਾਡੇ ਗੁਰੂਆਂ ਨੇ ਦਿੱਤਾ, ਸਾਡੇ ਦੇਸ਼ ਭਗਤਾਂ ਨੇ ਸਾਨੂੰ ਦਿੱਤਾ, ਸਾਡੇ ਗਦਰੀਆਂ ਨੇ ਦਿੱਤਾ, ਸਾਡੇ ਭਗਤ ਸਿੰਘ। ਹਾਏ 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 ਹਾਏ, ਕਬਲੇ ਪਿੱਟੋ ਹਾਏ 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 ਹਾਏ, ਪੰਜਾਬ ਸਰਕਾਰ ਹਾਏ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ ਹਾਏ। ਪਾਵਰਕਾਮ ਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜ ਪੂੰਜੀਵਾਦ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਸਾਮਰਾਜ ਪੂੰਜੀਵਾਦ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਬਿਜਲੀ ਮੁਲਾਜ਼ਮਾਂ ਦੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲਾਰੇ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ। ਬਿਜਲੀ ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ। ਬਿਜਲੀ ਬਿਜਲੀ ਬੋਰਡ ਦੀ ਮੈਨੇਜਮੈਂਟ
ਮੁਰਦਾਬਾਦ।
ਮੰਤਰੀ ਮੰਤਰੀ ਕਾਲਾ
ਬਿਜਲੀ ਮੰਤਰੀ ਬਿਜਲੀ ਮੰਤਰੀ,
ਮੁਰਦਾਬਾਦ, ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ। ਗੱਦਾਰਾਂ ਦੀ ਔਕਾਤ ਕੀ ਹੈ? ਦੋ ਸਮੋਸੇ ਇੱਕ ਕੌਡੀ। ਗੱਦਾਰਾਂ ਦੀ ਔਕਾਤ ਕੀ?
ਦੋ ਸਮੋਸੇ ਇੱਕ ਕੌਡੀ।
ਗੱਦਾਰਾਂ ਦੀ ਔਕਾਤ ਕੀ?
ਦੋ ਸਮੋਸੇ ਇੱਕ ਕੌਡੀ।
ਗੱਦਾਰਾਂ ਦੀ ਔਕਾਤ ਕੀ?
ਦੋ ਸਮੋਸੇ ਇੱਕ ਕੌਡੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇਬਾਜ਼ ਮੁੱਖ ਮੰਤਰੀ ਮੁਰਦਾਬਾਦ। ਇਹ ਸਾਡੇ ਨਾਲ ਹੋਇਆ ਕੀ? ਇਹ ਸਾਡੇ ਨਾਲ ਹੋਇਆ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਤੁੱਕੀ ਤਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤੇ ਛਿੱਤਰ ਨਾਲ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤੇ ਛਿੱਤਰ ਨਾਲ।
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇਬਾਜ਼ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਚਲੋ ਲਾਓ ਨਾਰੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭ੍ਰਿਸ਼ਟ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭ੍ਰਿਸ਼ਟ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭ੍ਰਿਸ਼ਟ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇਬਾਜ਼ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇਬਾਜ਼ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਕੀ ਹੋਇਆ? ਇਹ ਕੀ ਹੋਇਆ?
ਹੋਇਆ।
ਮੁੱਖ ਮੰਤਰੀ ਮਰਿਆ ਜਾਣ ਕੇ,
ਸਾਡੇ ਥੱਲੇ ਆਣਗੇ।
ਮੁੱਖ ਮੰਤਰੀ ਮਰਿਆ ਜਾਣ ਕੇ,
ਸਾਡੇ ਥੱਲੇ ਆਣਗੇ।
ਲਾਰੇਬਾਜ਼ ਮੁੱਖ ਮੰਤਰੀ ਪੰਜਾਬ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇਬਾਜ਼ ਮੁੱਖ ਮੰਤਰੀ ਪੰਜਾਬ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਜੂਝਦੇ ਜੁਝਾਰ ਲੋਕ,
ਫਿੱਟੇ ਮੂੰਹ ਗੱਦਾਰ ਲੋਕ।
ਜੂਝਦੇ ਜੁਝਾਰ ਲੋਕ,
ਫਿੱਟੇ ਮੂੰਹ ਗੱਦਾਰ ਲੋਕ।
ਗਦਾਰੋ ਤੁਹਾਡਾ ਮੂੰਹ ਕਾਲਾ,
ਮੂੰਹ ਕਾਲਾ, ਮੂੰਹ ਕਾਲਾ।
ਗਦਾਰੋ ਤੁਹਾਡਾ ਮੂੰਹ ਕਾਲਾ,
ਮੂੰਹ ਕਾਲਾ, ਮੂੰਹ ਕਾਲਾ।
ਗਦਾਰੋ ਤੁਹਾਡਾ ਮੂੰਹ ਕਾਲਾ,
ਮੂੰਹ ਕਾਲਾ, ਮੂੰਹ ਕਾਲਾ।
ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੁਲਾਜ਼ਮਾਂ ਦੀ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੰਨੀਆਂ ਮੰਗਾਂ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਮੰਨੀਆਂ ਮੰਗਾਂ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਜ਼ੋਰ ਦੀ ਪਿੱਟੋ, ਹਾਏ ਹਾਏ,
ਹਾਏ ਹਾਏ ਹਾਏ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ।
ਗੱਦਾਰਾਂ ਦੀ ਔਕਾਤ ਕੀ,
ਦੋ ਸਮੋਸੇ ਇੱਕ ਆਪਣੀ।
ਗੱਦਾਰਾਂ ਦੀ ਔਕਾਤ ਕੀ,
ਦੋ ਸਮੋਸੇ ਇੱਕ ਆਪਣੀ।
ਗੱਦਾਰਾਂ ਦੀ ਔਕਾਤ ਕੀ,
ਦੋ ਸਮੋਸੇ ਇੱਕ ਆਪਣੀ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਦਾਰੇਬਾਜ਼ ਮੁੱਖ ਮੰਤਰੀ ਮੁਰਦਾਬਾਦ।
ਮੂੰਹ ਕਾਲਾ।
ਇਹ ਸਾਡੇ ਨਾਲ ਹੋਇਆ ਕੀ?
ਇਹ ਸਾਡੇ ਨਾਲ ਹੋਇਆ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਹੇਰਾ ਫੇਰੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਤੁੱਕੀ ਤਿੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤੇ ਛਿੱਤਰ ਨਾਲ।
ਹੱਕ ਲਵਾਂਗੇ ਏਕੇ ਨਾਲ,
ਲੋੜ ਪਈ ਤੇ ਛਿੱਤਰ ਨਾਲ।
ਹੱਕ ਜਿਨ੍ਹਾਂ ਦੇ ਆਪਣੇ,
ਆਪੇ ਲੈਣਗੇ ਖੋਹ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇਬਾਜ਼ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭ੍ਰਿਸ਼ਟ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭ੍ਰਿਸ਼ਟ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭ੍ਰਿਸ਼ਟ ਮੁੱਖ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇਬਾਜ਼ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇਬਾਜ਼ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਕੀ ਹੋਇਆ? ਹੋਇਆ? ਇਹ ਕੀ ਹੋਇਆ?
ਹੋਇਆ।
ਮੁੱਖ ਮੰਤਰੀ ਮਰਿਆ ਜਾਣ ਕੇ,
ਸਾਡੇ ਥੱਲੇ ਆਣਗੇ।
ਮੁੱਖ ਮੰਤਰੀ ਮਰਿਆ ਜਾਣ ਕੇ,
ਸਾਡੇ ਥੱਲੇ ਆਣਗੇ।
ਲਾਰੇਬਾਜ਼ ਮੁੱਖ ਮੰਤਰੀ ਪੰਜਾਬ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲਾਰੇਬਾਜ਼ ਮੁੱਖ ਮੰਤਰੀ ਪੰਜਾਬ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਜੂਝਦੇ ਜੁਝਾਰ ਲੋਕ,
ਫਿੱਟੇ ਮੂੰਹ ਗੱਦਾਰ ਲੋਕ।
ਜੂਝਦੇ ਜੁਝਾਰ ਲੋਕ,
ਫਿੱਟੇ ਮੂੰਹ ਗੱਦਾਰ ਲੋਕ।
ਗਦਾਰੋ ਤੁਹਾਡਾ ਮੂੰਹ ਕਾਲਾ,
ਮੂੰਹ ਕਾਲਾ, ਮੂੰਹ ਕਾਲਾ।
ਗਦਾਰੋ ਤੁਹਾਡਾ ਮੂੰਹ ਕਾਲਾ,
ਮੂੰਹ ਕਾਲਾ, ਮੂੰਹ ਕਾਲਾ।
ਗਦਾਰੋ ਤੁਹਾਡਾ ਮੂੰਹ ਕਾਲਾ,
ਮੂੰਹ ਕਾਲਾ, ਮੂੰਹ ਕਾਲਾ।
ਭ੍ਰਿਸ਼ਟ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੁਲਾਜ਼ਮਾਂ ਦੀ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੰਨੀਆਂ ਮੰਗਾਂ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਮੰਨੀਆਂ ਮੰਗਾਂ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਜ਼ੋਰ ਦੀ ਪਿੱਟੋ ਹਾਏ ਹਾਏ,
ਹਾਏ ਹਾਏ ਹਾਏ।
ਪੰਜਾਬ ਸਰਕਾਰ ਹਾਏ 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 ਹਾਏ। ਪਾਵਰਕਾਮ ਦੀ ਮੈਨੇਜਮੈਂਟ ਹਾਏ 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 ਹਾਏ। ਮੰਨੀਆਂ ਦੀ ਮੰਗਾਂ ਲਾਗੂ ਲਾਗੂ ਨਹੀਂ ਕਰਦੀ, ਹਾਏ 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 ਹਾਏ। ਪੰਜਾਬ ਸਰਕਾਰ ਹਾਏ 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 ਹਾਏ।
ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਆਇੰਟ ਫੋਰਮ ਬਿਜਲੀ ਮੁਲਾਜ਼ਮ ਏਕਤਾ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਾਲੀਆਂ ਭੇਡਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਰਡ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਲੋਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੰਦ
ਮੈਨੇਜਮੈਂਟ ਦਾ ਸਾਥ ਦੇਣ ਵਾਲੇ ਪਿੱਠੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪਣੇ ਸਾਥੀਆਂ ਦੇ ਨਾਲ ਗੱਦਾਰੀ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਦੋਖੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਿਜਲੀ ਮੁਲਾਜ਼ਮਾਂ ਦੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਾਵਰਕਾਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥੋਕੇ ਚੱਟਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਥੋਕੇ ਚੱਟਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਨੀਆਂ ਮੰਗਾਂ ਲਾਗੂ ਨਾ ਕਰਨ ਵਾਲਾ ਮੁੱਖ ਮੰਤਰੀ ਮੁਰਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਦੀਆਂ ਸੰਤੀ ਆਰਥਿਕ ਨੀਤੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਮਰਾਜ ਪੂੰਜੀਵਾਦ ਪੂੰਜੀਵਾਦ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਸਾਮਰਾਜ ਪੂੰਜੀਵਾਦ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਿਜਲੀ ਮੁਲਾਜ਼ਮਾਂ ਦੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗਦਾਰ ਲੋਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਦਾਰ ਲੋਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਮਾਮਾ ਮਰ ਗਿਆ।
ਬੇਨਤੀ ਕਰਦੇ ਹਾਂ ਵੀ ਜੋ ਸਾਡੀ ਦਸ, ਗਿਆਰਾਂ, ਬਾਰਾਂ ਤਰੀਕ ਦੀ ਆਹ ਲੀਵ ਹੈ, ਉਸ ਦੇ ਉੱਪਰ ਅਸੀਂ ਆਪਦਾ ਡਟ ਕੇ ਪਹਿਰਾ ਦੇਈਏ। ਸੋ ਬੇਨਤੀ ਕਰਦੇ ਹਾਂ ਵੀ ਜੋ ਸਾਡੀ ਟੀ ਐਸ ਯੂ ਹੈ ਜਾਂ ਜੁਆਇੰਟ ਫੋਰਮ ਹੈ, ਬਿਜਲੀ ਏਕਤਾ ਮੰਚ ਹੈ ਅਤੇ ਹੋਰ ਸਾਡੀਆਂ ਭਰਾਤਰੀ ਜਥੇਬੰਦੀਆਂ, ਉਹਨਾਂ ਨੂੰ ਅਸੀਂ ਇਸ ਚੀਜ਼ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਛਿਆਹਠ ਕੇ ਵੀ ਬਿਜਲੀ ਘਰ ਆ ਜਿੰਨੇ, ਉਸ ਉੱਪਰੋਂ ਸੰਘਰਸ਼ ਨੂੰ ਸੌ ਤੋਂ ਪਰਸੈਂਟ ਤੋਂ ਉੱਪਰ ਲਿਆ ਕੇ ਲਾਗੂ ਕਰਵਾਵਾਂਗੇ, ਤਾਂ ਜੋ ਇਹ ਜਿਹੜੀ ਜਿੱਤ ਆ ਸਾਡੀ, ਉਸ ਨੂੰ ਅਸੀਂ ਸਾਰੇ ਸਾਥੀਆਂ, ਆਪਣੇ ਪ੍ਰਧਾਨ ਸਾਹਿਬਾਨ ਅਤੇ ਜੁਆਇੰਟ ਫੋਰਮ ਏਕਤਾ ਮੰਚ ਦੀ ਝੋਲੀ ਵਿੱਚ ਪਾ ਸਕੀਏ। ਸੋ ਸਾਥੀ ਕਈ ਹਜੇ ਘਬਰਾ ਰਹੇ ਆ ਵੀ ਸਾਡਾ ਪ੍ਰੋਬੇਸ਼ਨ ਪੀਰੀਅਡ ਹੈ। ਉਹਨਾਂ ਨੂੰ ਵੀ ਬੇਨਤੀ ਹੈ ਵੀ ਪ੍ਰੋਬੇਸ਼ਨ ਪੀਰੀਅਡ ਚਲੋ ਉਸ ਤੇ ਵੀ ਕਲੈਰੀਫਿਕੇਸ਼ਨ ਆ ਗਈਆਂ ਆਪਣੇ ਉੱਪਰਲੇ ਸਾਥੀਆਂ ਦੀਆਂ ਵੀ ਭਾਈ ਜਿਹੜੇ ਸਾਲ ਤੋਂ ਘੱਟ ਵਾਲੇ ਸਾਥੀ ਹੈ, ਉਹਨਾਂ ਨੂੰ ਨਾ ਕਰਵਾਇਆ ਜਾਵੇ, ਇਹ ਸੰਘਰਸ਼ ਦੇ ਵਿੱਚ ਛੁੱਟੀ ਨਾ ਭਰਵਾਈ ਜਾਵੇ। ਜਿਹੜੇ ਸਾਲ ਤੋਂ ਉੱਪਰ ਜਿਨ੍ਹਾਂ ਦੀ ਬਾਈ ਦਿਨ ਦੀ ਛੁੱਟੀ ਜੋ ਬਣਦੀ ਹੈ, ਉਹਨਾਂ ਨੂੰ ਇਸ ਸੰਘਰਸ਼ ਦੇ ਵਿੱਚ ਲਿਆਂਦਾ ਜਾਵੇ। ਸੋ ਸਾਥੀਓ, ਬੇਨਤੀ ਕਰਦੇ ਆ ਵੀ ਇਸ ਜਿਹੜਾ ਸੰਘਰਸ਼ ਸਾਡਾ, ਉਸ ਨੂੰ ਅਸੀਂ ਹੋਰ ਕੜੇ ਕਰੜੇ ਰੂਪ ਵਿੱਚ ਲੈ ਕੇ, ਤੇ ਮੈਂ ਵਿਸ਼ਵਾਸ ਦਿਵਾਉਣਾ ਸਾਰੀਆਂ ਆਪਣੀਆਂ ਜੋ ਸੀਨੀਅਰ ਧਿਰਾਂ ਬੈਠੀਆਂ ਇੱਥੇ ਵੀ ਸਰਕਲ ਜਿਹੜਾ ਫਰੀਦਕੋਟ ਹੈ, ਉਸ ਵਿੱਚ ਜਿੰਨੇ ਵੀ ਛਾੜ ਕੇ ਵੀ ਬਿਜਲੀ ਘਰ ਆਉਂਦੇ ਆ, ਉੱਥੋਂ।